ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ ਕੈਨੇਡਾ ਦੇ ਵਿੱਚ ਟੋਰਾਂਟੋ ਸਾਈਡ ਤੇ ਇਹਦੇ ਵਿੱਚ ਇੱਕ ਇਲਾਕਾ ਹੈਗਾ ਵਾ ਹਮਿਲਟਨ, ਉੱਥੇ ਪਹੁੰਚ ਚੁੱਕਾ ਹਾਂ। ਅਸੀਂ ਸੈਰ ਸ਼ਾਮ ਦੀ ਕਰ ਰਹੇ ਹਾਂ ਤੇ ਇਹ ਮੇਰੇ ਨਾਲ ਨੇ ਭਾਈ ਵਿਕਰਮਜੀਤ ਸਿੰਘ ਜੀ, ਜੰਡਿਆਲਾ ਗੁਰੂ ਤੋਂ, ਤਰਨ ਤਾਰਨ ਜ਼ਿਲ੍ਹੇ ਤੋਂ। ਠੀਕ ਹੈ, ਮੇਰੇ ਆਪਣੇ ਜ਼ਿਲ੍ਹੇ ਤੋਂ ਗੁਰਮੁਖ ਪਿਆਰੇ ਰਾਗੀ ਸਿੰਘ ਨੇ, ਕੀਰਤਨ ਕਰਦੇ ਨੇ ਤੇ ਅਸੀਂ ਨਾਲੇ ਵਿਚਾਰਾਂ ਕਰ ਰਹੇ ਸਾਂ, ਗੁਰਮਤਿ ਦੀਆਂ ਗੱਲਾਂ ਬਾਤਾਂ ਕਰ ਰਹੇ ਸਾਂ, ਨਾਲੇ ਸੈਰ ਕਰਨ ਵਾਸਤੇ ਨਿਕਲੇ। ਤੇ ਬਹੁਤ ਵਧੀਆ ਇਲਾਕਾ, ਖੂਬਸੂਰਤ, ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਐਨ ਕੁਦਰਤ ਦੇ ਬਿਲਕੁਲ ਅਸੀਂ ਨੇੜੇ ਹਾਂ। ਚਿੜੀਆਂ ਚੂਕਣ ਦੀ ਆਵਾਜ਼ ਆ ਰਹੀ ਆ, ਸ਼ਾਮ ਢਲ ਰਹੀ ਆ। ਆਹ ਵੇਖੋ, ਤਾਰ ਲਾਈ ਆ ਸੇਫਟੀ ਦੇ ਵਾਸਤੇ। ਤੇ ਇੱਥੇ ਹੋ ਸਕਦਾ ਕੋਈ ਜਿੱਦਾਂ ਨਾ ਰੋਹੀ ਹੁੰਦੀ ਐ, ਇੱਦਾਂ ਲੰਘਦੀ ਹੋਵੇ ਥੱਲਿਓਂ ਦੀ, ਪਾਣੀ ਦੀ ਕ੍ਰੋਸਿੰਗ ਹੋਵੇ। ਤੇ
ਇੱਥੇ ਵੱਡੀ ਖਾਸੀਅਤ ਇੱਕ ਇਹ ਹੈ ਵੀ ਦਰਖਤਾਂ ਦੇ ਵਿੱਚ ਘਰ ਬਣਾਏ ਆ।
ਹਾਂ, ਉਹ ਬਿਲਕੁਲ ਦਰਖਤਾਂ ਦੇ ਵਿੱਚ ਬਣਾਏ ਨੇ। ਕੁਦਰਤ ਨਾਲ ਇਹ ਲੋਕੀ ਬਹੁਤ ਪਿਆਰ ਕਰਦੇ ਨੇ।
ਦੇਖੋ, ਉਹ ਘਰ ਵੀ।
ਬਿਲਕੁਲ ਸਹੀ ਗੱਲ ਆ। ਤੇ ਵੈਸੇ ਆਪਾਂ ਕਿਸੇ ਦੀ ਪ੍ਰਾਪਰਟੀ ਦੀ ਫੋਟੋ ਜਾਂ ਵੀਡੀਓ ਬਣਾ ਨਹੀਂ ਸਕਦੇ, ਇਸ ਚੀਜ਼ ਨੂੰ ਇੱਥੇ ਉਹ ਮਾੜਾ ਮੰਨਿਆ ਜਾਂਦਾ। ਉਹ ਲੋਕੀ ਕੀ, ਮੇਰਾ ਬੇਟਾ ਦੱਸਦਾ ਹੁੰਦਾ, ਉਹ ਸੂ ਵੀ ਕਰ ਸਕਦੇ ਆ, ਭਾਵ ਉਹ ਸ਼ਿਕਾਇਤ ਕਰ ਸਕਦੇ ਜੇ ਇਹਨੇ ਸਾਡੀ ਪ੍ਰਾਪਰਟੀ ਦੀ ਵੀਡੀਓ ਬਣਾਈ। ਤੋ ਠੀਕ ਹੈ ਗੁਰਮੁਖ ਪਿਆਰਿਓ, ਹਮਿਲਟਨ ਦਾ ਇਲਾਕਾ, ਇਹਦੇ ਵਿੱਚ ਹੀ ਸਾਡਾ ਗੁਰਦੁਆਰਾ ਸਾਹਿਬ ਹੈ। ਉਹ ਦੇਖੋ ਕਿੰਨੀ ਦੂਰ ਉੱਚੀ ਸੜਕ ਰਹਿ ਗਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਵੇਖੋ ਕਿਵੇਂ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਬੈਠੇ ਹਾਂ। ਇਹ ਜਿਹੜਾ ਰਸਤਾ ਇੱਥੇ ਦਿਖਾ ਦਿਓ, ਹੈਗਾ ਨੋ ਐਗਜ਼ਿਟ। ਕਹਿਣ ਦਾ ਭਾਵ ਇੱਥੇ ਅਸੀਂ ਆ ਸਕਦੇ ਹਾਂ ਤੇ ਇੱਥੋਂ ਅਗਾਂਹ ਨਹੀਂ ਕਿਤੇ ਜਾ ਸਕਦੇ। ਅਗਾਂਹ ਸਾਰੇ ਪਾਸੇ ਜੰਗਲ ਹੀ ਜੰਗਲ ਨੇ। ਕੋਈ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਵੱਡੇ ਵੱਡੇ ਜੰਗਲ ਹੁੰਦੇ ਸਨ ਤੇ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਰਹਿੰਦੇ ਸਾਂ ਤੇ ਉੱਥੇ ਬਹੁਤ ਆਨੰਦ ਮਾਣਦੇ ਸਾਂ। ਫਿਰ ਇੱਥੇ ਇਹਨਾਂ ਨੇ ਆਹ ਦੇਖੋ, ਬੈਠਣ ਵਾਸਤੇ ਇੱਕ ਬੈਂਚ ਬਣਾਇਆ, ਕਿਸੇ ਨੇ ਕੁਦਰਤ ਦੀ ਗੋਦ 'ਚ ਬੈਠਣਾ ਹੋਵੇ, ਤੇ ਨਾਲ ਇਹਨਾਂ ਨੇ ਆਹ ਗੱਦੇ ਲਾ ਦਿੱਤੇ ਅੰਗਰੇਜ਼ਾਂ ਨੇ, ਵੀ ਜਿਹੜਾ ਵੀ ਕੋਈ ਆਉਣਾ ਜਾਣਾ ਆਉਂਦਾ ਜਾਏ ਤੇ ਬੈਠ ਸਕੇ। ਤੇ ਨਾਲ ਲਿਖ ਦਿੱਤਾ ਵੀ "Please do not remove chairs." ਇਹਨਾਂ ਨੂੰ ਕਹਿੰਦਾ ਵੀ ਚੁੱਕੋ ਇੱਥੋਂ, ਪਾਸੇ ਨਾ ਕਰੋ ਚੁੱਕ ਕੇ। ਤੇ ਆਹ ਦਿਖਾ ਦਿਓ, ਆਹ ਵੀ ਜਿਹੜਾ ਇਹਨਾਂ ਨੇ ਇੱਕ ਸਲੋਗਨ ਕੀਤਾ, ਜਿਹੜਾ ਇੱਕ ਸ਼ੁਭ ਵਿਚਾਰ ਲਿਖਿਆ ਵਾ। ਆਹ ਦੇਖੋ, ਕਿਸੇ ਬੱਚੇ ਨੇ ਬੜੇ ਧਿਆਨ ਦੇ ਨਾਲ ਬੜੀ ਸੋਹਣੀ ਪੇਂਟਿੰਗ ਬਣਾਈ ਆ। ਹਾਂਜੀ। ਤੇ ਜੇ ਮੀਂਹ ਵਗੈਰਾ ਆਉਂਦਾ ਹੋਵੇ ਤੇ ਨਾਲ ਆਵੇ ਇਹਨਾਂ ਨੇ ਆਹ ਵੀ ਬਣਾ ਦਿੱਤੀ ਛਤਰੀ ਵੀ, ਮਤਲਬ ਜੇ ਬਾਰਿਸ਼ ਆ ਜਾਵੇ, ਛਤਰੀ ਨੂੰ ਖੋਲ੍ਹੋ ਇੱਦਾਂ ਕਰਕੇ। ਇਹਨਾਂ ਲੋਕਾਂ ਦੀ ਅਸੀਂ ਕਿੱਦਾਂ ਰੀਸ ਕਰ ਸਕਦੇ ਹਾਂ, ਵੇਖੋ, ਹੈ ਨਾ, ਇੱਦਾਂ ਇੱਦਾਂ ਇਹਨੂੰ ਘੁਮਾ ਦਿਓ ਤੇ ਛਤਰੀ ਖੁੱਲ੍ਹ ਗਈ। ਮੀਂਹ ਆ ਗਿਆ ਤੇ ਇਹਦੇ ਥੱਲੇ ਬੈਠ ਜਾਓ। ਜਿੱਦਣ ਮੀਂਹ ਆਵੇਗਾ, ਅਸੀਂ ਸੈਰ ਕਰਨ ਆਏ, ਫਿਰ ਅਸੀਂ ਇਹਦੇ ਥੱਲੇ ਬੈਠਾਂਗੇ ਵੀ। ਉਸ ਤੋਂ ਬਾਅਦ ਇੱਦਾਂ ਇਹਨੂੰ ਬੰਦ ਕਰ ਦਿਓ।
ਹੈ ਨਾ? ਵੇਖੋ, ਕੋਈ ਛੇੜਛਾੜ ਨਹੀਂ, ਕੋਈ ਕੁਛ ਨਹੀਂ, ਉਦਾਂ ਦੀ ਉਦਾਂ ਹੀ ਚੀਜ਼ਾਂ ਪਈਆਂ ਨੇ। ਕਿੰਨਾ ਵਧੀਆ ਬਣਿਆ ਹੋਇਆ ਵਾ। ਇਹਦੇ ਉੱਪਰ ਖਲੋ ਕੇ ਆਪਣਾ ਵਿਕਰਮਜੀਤ ਸਿੰਘ ਜੀ ਦਿਖਾਓ, ਇਹਦੇ ਉੱਤੇ ਖਲੋ ਕੇ ਨਾ।
ਹਾਂਜੀ।
ਉਹ ਉੱਤੇ ਜੰਗਲ ਦਿਖਾਓ ਉੱਤੋਂ ਤੱਕ, ਕਿੰਨੀ ਦੂਰ ਤੱਕ ਆ। ਉਹ ਦੇਖੋ, ਹਰੇ ਪੇੜ, ਹਰੇ ਹਰੇ ਪੇੜ ਹੀ ਪੌਦੇ ਸਾਰੇ ਪਾਸੇ। ਕਿੱਡਾ ਸੋਹਣਾ ਵੇਖੋ ਉਧਰ ਨੂੰ ਥੱਲੇ, ਹਾਂ, ਰੁੱਖਾਂ ਨਾਲ ਭਰਿਆ ਹੋਇਆ ਵਾ। ਤੇ ਹੁਣ ਅਸੀਂ ਸੈਰ ਕਰਦੇ ਹੋਏ ਵਾਪਸ ਇੱਥੋਂ ਆਪਣੇ ਗੁਰਦੁਆਰਾ ਸਾਹਿਬ ਵੱਲ ਨੂੰ ਜਾਵਾਂਗੇ। ਦੇਖੋ ਕਿੱਡਾ ਸੋਹਣਾ, ਐਨ ਸੁੰਨਸਾਨ ਰਸਤਾ, ਆਕਸੀਜਨ ਦੇ ਨਾਲ ਭਰਪੂਰ, ਚਿੜੀਆਂ, ਕਾਂ, ਹੈ ਨਾ, ਕਿੱਡਾ ਆਨੰਦ ਮਾਣਦੇ ਪਏ ਆ। ਤੇ ਇਸ ਥਾਵਾਂ ਦੇ ਵਿੱਚ ਗੋਰੇ ਆਪਣਾ ਘਰ ਬਣਾ ਕੇ ਬੈਠੇ ਨੇ ਇੰਨੀ ਸ਼ਾਂਤੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਈ, ਮੈਂ ਉਮੀਦ ਕਰਦਾ ਹਾਂ ਕਿ ਸਾਰੇ ਮਿੱਤਰ ਪਿਆਰੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਮੈਂ ਕਿਉਂਕਿ ਇਸ ਵਾਰੀ ਸ਼ਾਇਦ ਛੇਵੀਂ ਵਾਰੀ ਹੁਣ ਕੈਨੇਡਾ ਦੇ ਵਿੱਚ ਆਇਆ ਵਾਂ, ਇੱਕ ਨਵੇਂ ਇਲਾਕੇ ਦੇ ਵਿੱਚ ਆਇਆ ਵਾਂ ਮੈਂ। ਇਸ ਵਾਰੀ ਮੈਂ ਹਾਂ ਹਮਿਲਟਨ। ਹਮਿਲਟਨ ਦੇ ਵਿੱਚ ਜਿਸ ਇਲਾਕੇ ਵਿੱਚ ਮੈਂ ਹੁਣ ਸੈਰ ਕਰ ਰਿਹਾ ਵਾਂ, ਇਹਨੂੰ ਕਹਿੰਦੇ ਨੇ ਡੰਡਾਸ। ਤੇ ਇੱਥੇ ਸਵੇਰ ਦਾ ਸਮਾਂ ਵਾ, ਸਵੇਰ ਦੇ ਲਗਭਗ 6 ਵਜੇ ਹੋਏ ਨੇ। ਐਡਾ ਸੋਹਣਾ ਵਾਤਾਵਰਨ ਆ ਵੀ ਜਿਸ ਦਾ ਬਸ ਆਨੰਦ ਹੀ ਮਾਣਿਆ ਜਾ ਸਕਦਾ ਤੇ ਕੁਛ ਕਿਹਾ ਨਹੀਂ ਜਾ ਸਕਦਾ। ਸੰਘਣੇ ਰੁੱਖ, ਉੱਚੇ ਉੱਚੇ ਰੁੱਖ ਨੇ ਤੇ ਟੈਂਪਰੇਚਰ ਵੀ ਐਡਾ ਸੁਹਾਵਣਾ ਵਾ। ਜ਼ਿਆਦੇ ਰੁੱਖ ਹੋਣ ਕਰਕੇ ਹੀ ਇੱਥੇ ਐਡਾ ਸੋਹਣਾ ਟੈਂਪਰੇਚਰ ਆ। ਤੇ ਵੇਖੋ, ਜੰਗਲਾਂ ਦੇ ਵਿੱਚ ਵੀ ਫੁੱਲ ਉਗਾਏ ਹੋਏ ਨੇ। ਇਹ ਫਿਰ ਇੱਥੇ ਫਿਰ ਸਰਕਾਰ ਕੀ ਕਰਦੀ ਹੈ ਕਿ ਜਿੱਥੇ ਵੀ ਖਾਲੀ ਥਾਂ ਹੁੰਦੇ ਨੇ ਨਾ, ਉੱਥੇ ਸੜਕਾਂ ਦੇ ਨਾਲ ਨਾਲ ਫਿਰ ਫੁੱਲਾਂ ਦੇ ਬੀਜ ਖਿਲਾਰ ਦਿੰਦੇ ਨੇ ਤੇ ਉਹ ਫਿਰ ਉੱਗਦੇ ਨੇ, ਅਗਾਂਹ ਆਪਣੇ ਆਪ ਹੀ ਉੱਗਦੇ ਰਹਿੰਦੇ ਨੇ ਤੇ ਸੁਹਾਵਣੀ ਕੁਦਰਤ ਬਣਦੀ ਰਹਿੰਦੀ ਆ। ਬਹੁਤ ਸਾਰਾ, ਮਤਲਬ ਕਹਿ ਲਓ ਵੀ ਕਰੋੜਾਂ ਹੀ ਕਿਲੋਮੀਟਰ ਜਿਹੜਾ ਏਰੀਆ ਵਾ, ਉਹ ਜੰਗਲਾਂ ਦੇ ਨਾਲ ਢੱਕਿਆ ਹੋਇਆ ਵਾ, ਜਿੱਥੇ ਐਡੇ ਸੋਹਣੇ ਵੱਡੇ ਵੱਡੇ ਪੁਰਾਣੇ ਰੁੱਖ ਨੇ। ਤੇ ਇੱਥੇ ਆਣ ਕੇ ਤੇ ਵੈਸੇ ਬੰਦਾ ਤੰਦਰੁਸਤ ਹੋ ਜਾਂਦਾ। ਤੇ ਇੰਡੀਆ ਦੇ ਵਿੱਚ ਮੈਂ ਆਲਰੇਡੀ ਕਵਿਤਾ ਲਿਖੀ ਸੀ ਵੀ ਕਿੱਦਾਂ ਅਸੀਂ ਲੋਕਾਂ ਨੇ ਜਿਹੜਾ ਵਾ ਉਹ ਰੁੱਖਾਂ ਨੂੰ ਵੱਢ ਵੱਢ ਕੇ ਤੇ ਅੱਗਾਂ ਲਾ ਲਾ ਕੇ ਕਿਵੇਂ ਜਿਹੜਾ ਅਸੀਂ ਉਹਨੂੰ, ਕੁਦਰਤ ਨੂੰ ਬਰਬਾਦ ਕੀਤਾ ਹੋਇਆ ਵਾ। ਇਸ ਵਾਸਤੇ ਭਾਈ ਕੁਦਰਤ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਇਹਨਾਂ ਰੁੱਖਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਿਹੜੇ ਲੋਕ ਹਨ, ਨਿੱਕੇ ਨਿੱਕੇ ਘਰ ਬਣਾ ਕੇ ਰਹਿੰਦੇ ਨੇ ਤੇ ਕੁਦਰਤ ਦਾ ਆਨੰਦ ਮਾਣਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਹਿਰਨ ਦਿਖਾਈ ਦੇ ਰਹੇ ਨੇ ਚੁੰਗੀਆਂ ਭਰਦੇ ਹੋਏ। ਚੁੰਗੀਆਂ ਭਰਨ ਦਾ ਮਤਲਬ ਹੁੰਦਾ ਵਾ ਛਾਲਾਂ ਮਾਰਨੀਆਂ। ਇੱਥੋਂ ਪਤਾ ਲੱਗਦਾ ਵਾ ਤੇ ਕਿੰਨਾ ਅਸੀਂ ਕੁਦਰਤ ਦੇ ਨੇੜੇ ਆ। ਉਹ ਤੁਸੀਂ ਦੇਖਿਆ ਹੋਏਗਾ, ਮੈਂ ਥੋੜ੍ਹਾ ਜਿਹਾ ਜ਼ੂਮ ਕੀਤਾ, ਮੈਕਸੀਮਾਈਜ਼ ਕੀਤਾ ਵਾ। ਹੋ ਸਕਦਾ ਉਹ ਡਰਦੇ ਹੋਏ ਇੱਥੋਂ ਭੱਜ ਵੀ ਜਾਣ। ਆਹ ਦੇਖੋ ਹਿਰਨ, ਇਹਦਾ ਮਤਲਬ ਇੱਥੇ ਹੋਰ ਵੀ ਜੰਗਲੀ ਜਾਨਵਰ ਹੋ ਸਕਦੇ ਨੇ। ਕਿੱਥੇ ਜਦੋਂ ਬਰਫ਼, ਮੈਂ ਰਾਤੀ ਸੋਚਦਾ ਸਾਂ ਜਦੋਂ ਬਰਫ਼ ਪੈ ਜਾਂਦੀ ਆ ਉਦੋਂ ਫਿਰ ਕਿੱਥੇ ਚਲੇ ਜਾਂਦੇ ਹੋਣਗੇ, ਕਿੱਥੇ ਰਹਿੰਦੇ ਹੋਣਗੇ। ਪਰ ਉਹ ਪਰਮਾਤਮਾ ਬੜਾ ਬੇਅੰਤ ਆ, ਕੁਦਰਤ ਬੜੀ ਬੇਅੰਤ ਆ। ਉਹਨਾਂ ਨੇ ਹਰ ਇੱਕ ਜੀਵ ਦੇ ਵਾਸਤੇ ਕੋਈ ਨਾ ਕੋਈ ਜਿਹੜਾ ਟਿਕਾਣਾ ਉਹ ਕਾਇਮ ਕੀਤਾ ਹੁੰਦਾ। ਇੱਕ ਉਹਨਾਂ ਦਾ ਛੋਟਾ ਬੱਚਾ ਵਾ ਤੇ ਦੋ ਇਹ ਪਤੀ ਪਤਨੀ ਹੋਣਗੇ। ਇਹਨਾਂ ਦਾ ਸ਼ਿਕਾਰ ਕਰਨ ਦਾ ਵੀ ਬਹੁਤ ਟ੍ਰੈਂਡ ਆ ਵਿਚਾਰਿਆਂ ਦਾ। ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਨੇ ਇੱਕ ਹਿਰਨੀ ਦਾ ਹੀ ਸ਼ਿਕਾਰ ਕੀਤਾ ਸੀ ਜਦੋਂ ਉਹਦੇ ਪੇਟ ਦੇ ਵਿੱਚ ਤੀਰ ਮਾਰਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਜਦੋਂ ਛੋਟੇ ਹੁੰਦਿਆਂ, ਤੇ ਉਹ ਹਿਰਨੀ ਜਿਹੜੀ ਸੀ ਤੜਫ ਤੜਫ ਕੇ ਮਰ ਗਈ ਸੀ ਤੇ ਉਹਦੇ ਪੇਟ ਦੇ ਵਿੱਚੋਂ ਦੋ ਬੱਚੇ ਨਿਕਲੇ ਸਨ ਤੇ ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਮਰ ਗਏ ਸਨ, ਜਿਸ ਤੋਂ ਉਹਨਾਂ ਨੂੰ ਵੈਰਾਗ ਪੈਦਾ ਹੋ ਗਿਆ ਕਿ ਮਨਾ ਇਹ ਤੂੰ ਬਹੁਤ ਗਲਤ ਕੀਤਾ, ਮਾਰਨਾ ਤੇ ਹੈ ਸੀ ਤੂੰ ਹਿਰਨ ਨੂੰ, ਪਰ ਨਾਲ ਤੂੰ ਇਹਨਾਂ ਬੱਚਿਆਂ, ਇਹਦੇ ਜਿਹੜੇ ਮਾਤਾ ਦੇ ਪੇਟ 'ਚ ਬੱਚੇ ਸਨ, ਉਹਨਾਂ ਨੂੰ ਤੂੰ ਕਿਉਂ ਮਾਰ ਦਿੱਤਾ। ਇਹ ਵੀ ਵਿਚਾਰੇ ਐਨ ਸਾਵਧਾਨ ਹੋਏ ਡਰੇ ਪਏ ਨੇ ਵੀ ਕਿਤੇ ਜਿਹੜਾ ਕੈਮਰਾ ਕਿਤੇ ਇਹਨਾਂ 'ਤੇ ਸੇਧ ਹੀ ਨਾ ਲਾਈ ਹੋਵੇ ਕਿ ਕਿਤੇ ਸਾਡੇ ਉੱਤੇ ਕੋਈ ਗੋਲੀ ਨਾ ਚੱਲ ਜੇ, ਕੋਈ ਹਮਲਾ ਹੀ ਨਾ ਕਰ ਦੇਵੇ, ਹੈ ਨਾ। ਬਹੁਤ ਸੋਹਣੇ ਆ ਵੀ ਹਿਰਨ। ਜਾਂ ਮੈਂ ਅੱਜ ਤੋਂ 2 ਕੁ ਸਾਲ ਪਹਿਲਾਂ ਮੱਧ ਪ੍ਰਦੇਸ਼ ਵਿੱਚ ਵੇਖੇ ਸਨ ਤੇ ਜਾਂ ਮੈਂ ਇੱਥੋਂ ਵੇਖੇ ਨੇ। ਇਹਨਾਂ ਦਾ ਨਾਮ ਮੈਨੂੰ ਲੱਗਦਾ ਹਿਰਨ ਤਾਂ ਹੀ ਕਰਕੇ ਆ ਕਿਉਂਕਿ ਹਰਨ ਹੋ ਜਾਣਾ ਮਤਲਬ ਭੱਜ ਜਾਣਾ, ਇੱਕੇ ਦਮ ਹੀ ਇਹ ਭੱਜ ਜਾਂਦੇ ਨੇ, ਤਾਂ ਕਰਕੇ ਹੋ ਸਕਦਾ ਇਹਨਾਂ ਨੂੰ ਹਿਰਨ ਕਿਹਾ ਜਾਂਦਾ ਹੋਵੇ। ਠੀਕ ਹੈ, ਉਹ ਦੇਖੋ ਸਾਵਧਾਨ ਹੋ ਗਏ ਆ ਕੰਨ ਖੜੇ ਕਰਕੇ। ਤੇ ਇਹਨਾਂ ਦੇ ਸਿਰਾਂ ਦੇ ਉੱਤੇ ਸਿੰਗ ਨਹੀਂ ਹਨ। ਜਿਹੜਾ 12 ਸਿੰਗਾਂ ਦਾ ਉਹਦੇ ਸਿਰ ਤੇ ਸਿੰਗ ਹੁੰਦੇ ਨੇ, ਇਹਨਾਂ ਦੇ ਨਹੀਂ ਹਨ। ਇਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਲਾਗੇ ਆਏ ਨੇ, ਫੁੱਲ ਖਾਂਦੇ ਪਏ। ਉਹਨਾਂ ਦਾ ਬੱਚਾ ਇੱਕ ਅਠਖੇਲੀਆਂ ਕਰਦਾ ਹੋਇਆ, ਆਨੰਦ ਮਾਣਦਾ ਹੋਇਆ। ਤੇ ਆ ਦੇਖੋ, ਵਾਹ ਜੀ ਵਾਹ।
ਕੰਨ ਖੜ੍ਹੇ ਕਰਕੇ ਤੇ ਸਾਵਧਾਨ ਹੋਏ ਨੇ। ਇਹ ਚੀਜ਼ਾਂ ਸਾਡੇ ਵਾਸਤੇ ਹੁਣ ਨਾ ਜੀ ਬਿਲਕੁਲ ਅਲੋਪ ਹੋ ਗਈਆਂ ਨੇ। ਜਾਂ ਤੇ ਬੱਚੇ ਡਿਸਕਵਰੀ ਤੇ ਵੇਖਦੇ ਨੇ ਤੇ ਜਾਂ ਕਿਤਾਬਾਂ ਦੇ ਵਿੱਚ ਫੋਟੋਆਂ ਵੇਖਦੇ ਨੇ। ਇਹਨੂੰ ਕਹਿੰਦੇ ਕੁਦਰਤ ਦਾ ਅਸਲ ਆਨੰਦ। ਤੇ ਜਿਹੜੇ ਗੋਰੇ ਨੇ, ਉਹਨਾਂ ਨੇ ਇੱਥੇ ਲਾਗੇ ਲਾਗੇ ਘਰ ਬਣਾਏ ਨੇ ਇਸ ਜੰਗਲ ਦੇ ਵਿੱਚ, ਜਿਹੜੇ ਮੈਂ ਆਲਰੇਡੀ ਪਹਿਲੀ ਵੀਡੀਓ ਦੇ ਵਿੱਚ ਵਿਖਾ ਚੁੱਕਾ ਵਾਂ। ਤੇ ਉਹਨਾਂ ਘਰਾਂ ਨੂੰ ਕੰਧਾਂ ਵੀ ਕੋਈ ਨਹੀਂ ਹਨ, ਸਿਰਫ ਜਿਹੜਾ ਉਹਨਾਂ ਦਾ ਘਰ ਆ, ਉਹਨੂੰ ਸ਼ੀਸ਼ਾ ਲੱਗਾ ਹੋਇਆ ਵਾ, ਪਰ ਉਹਨਾਂ ਦਾ ਜਿਹੜਾ ਹੈਗਾ ਵਾ ਘਰ, ਘਰ ਦੇ ਆਲੇ ਦੁਆਲੇ ਕਿਸੇ ਤਰ੍ਹਾਂ ਦੀ ਕੋਈ ਕੰਧ ਨਹੀਂ ਹੁੰਦੀ। ਤੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਹਿਰਨ ਆ ਜਾਂਦੇ ਨੇ। ਇਹ ਮੈਂ ਥੋੜ੍ਹਾ ਜ਼ੂਮ ਕੀਤਾ, ਹੋ ਸਕਦਾ ਜੇਹੜੀ ਫੋਟੋ ਆ ਤੇ ਉਹ ਥੋੜ੍ਹੀ ਜਿਹੀ ਕਲੀਅਰ ਨਾ ਵੀ ਹੋਵੇ। ਲਾਗੇ ਬਹੁਤਾ ਮੈਂ ਜਾ ਨਹੀਂ ਸਕਦਾ ਕਿਉਂਕਿ ਡਰ ਕੇ ਕਿਤੇ ਭੱਜ ਨਾ ਜਾਣ। ਵਾਹ ਜੀ ਵਾਹ, ਇਹ ਚੀਜ਼ਾਂ ਜੇ। ਆਪਣੇ ਬੱਚਿਆਂ ਦੇ ਕੋਲ ਆਓ, ਘੁੰਮੋ ਫਿਰੋ ਕੁਦਰਤ ਦੀ ਗੋਦ ਦੇ ਵਿੱਚ। ਖਾਸ ਕਰਕੇ ਅਗਰ ਤੁਸੀਂ ਇੱਥੇ ਲਾਗੇ ਕਿਤੇ ਰਹਿੰਦੇ ਹੋ ਤੇ ਗੁਰਦੁਆਰਾ ਸ਼ਹੀਦਗੜ੍ਹ ਹਮਿਲਟਨ, ਇੱਥੇ ਆਓ ਤੇ ਇੱਥੇ ਰਾਤ ਰਹੋ। ਰਾਤ ਰਹਿ ਕੇ ਤੇ ਫਿਰ ਸਵੇਰੇ ਉੱਠ ਕੇ ਤੇ ਤੁਸੀਂ ਇਹਨਾਂ ਹਿਰਨਾਂ ਨੂੰ ਵੇਖੋ, ਕੁਦਰਤ ਨੂੰ ਵੇਖੋ। ਮੈਂ ਇੱਥੇ ਲਗਭਗ 30 ਅਗਸਤ 2024 ਤੱਕ ਹਾਂ, ਭਾਵ ਇੱਕ ਮਹੀਨੇ ਤਾਂ ਮੈਂ ਹਾਂ ਹੀ। ਉਸ ਤੋਂ ਬਾਅਦ ਜਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭਾਵੇਗਾ, ਫਿਰ ਮਹਾਰਾਜ ਕਿਤੇ ਹੋਰ ਸੇਵਾ ਲੈ ਲੈਣਗੇ। ਤੇ ਜਿਹੜੇ ਵੀ ਆਲੇ ਦੁਆਲੇ ਮਿੱਤਰ ਪਿਆਰੇ ਹਨ, ਉਹਨਾਂ ਨੇ ਜੇ ਹਿਰਨ ਵੇਖਣੇ ਹੋਣ ਤੇ ਸਵੇਰੇ ਸਵੇਰੇ ਇੱਥੇ ਆ ਜਿਓ। ਇਹਨਾਂ ਨੂੰ ਮੈਂ ਕੱਲ੍ਹ ਸ਼ਾਮੀਂ ਵੀ ਵੇਖਿਆ ਸੀ। ਤੇ ਇਹਦਾ ਮਤਲਬ ਆ ਵੀ ਇੱਥੇ ਇਹ ਲਾਗੇ ਹੀ ਰਹਿੰਦੇ ਨੇ। ਤੇ ਇੱਥੇ ਅਸੀਂ ਬਣਾ ਰਹੇ ਹਾਂ ਵਿਆਹ ਸ਼ਾਦੀਆਂ ਦੇ ਵਾਸਤੇ, ਪਤਾ ਨਹੀਂ ਉਹਨੂੰ ਕੀ ਗਜ਼ੀਬੋ ਕਹਿੰਦੇ ਆ, ਉਹਦਾ ਮੈਨੂੰ ਅਜੇ ਪੂਰਾ ਪਤਾ ਨਹੀਂ ਆ। ਉਹਦੇ ਵਿੱਚ ਆਨੰਦ ਕਾਰਜ ਹੋਇਆ ਕਰਨਗੇ। ਆਲੇ ਦੁਆਲੇ ਫਲਦਾਰ ਰੁੱਖ ਲਾ ਦਿੱਤੇ ਗਏ ਹਨ ਤੇ ਲਾਗੇ ਹਿਰਨ ਵੀ ਇੱਦਾਂ ਆਪਾਂ ਦੇਖ ਸਕਦੇ ਹਾਂ। ਭਾਵ ਕਿੰਨਾ ਵਧੀਆ ਇਹ ਚੀਜ਼ ਬਣੇਗੀ, ਕਿੰਨੀ ਵਧੀਆ ਇਹ ਚੀਜ਼ ਬਣੇਗੀ ਵੀ ਕੁਦਰਤ ਦੀ ਗੋਦ ਦੇ ਵਿੱਚ ਕੁਦਰਤ ਦਾ ਇੱਕ ਕਾਰਜ ਜਿਹੜਾ ਵਿਆਹ ਵਾ, ਉਹ ਇੱਥੇ ਹੁੰਦੇ ਨੇ। ਬਹੁਤ ਸਾਰੇ ਲੋਕੀ ਲਾਈਕ ਵੀ ਕਰਦੇ ਨੇ।
ਇੱਥੇ ਆਣ ਕੇ ਵਿਆਹ ਕਰਵਾਉਣੇ, ਵੱਡੇ ਪੱਧਰ ਦੇ ਉੱਤੇ ਆਨੰਦ ਕਾਰਜਾਂ ਦੀ ਬੁਕਿੰਗ ਲਗਭਗ ਸਾਰਾ ਹੀ ਜਿਹੜਾ 2024, 2025, ਲਗਭਗ 70 ਦੇ ਕਰੀਬ ਆਨੰਦ ਕਾਰਜ ਬੁੱਕ ਹੋ ਚੁੱਕੇ ਨੇ। ਹਿਰਨ ਚਲੇ ਗਏ ਹਨ। ਜਦੋਂ ਫਿਰ ਕੁਛ ਇੱਦਾਂ ਦਾ ਮੈਂ ਦੇਖਿਆ, ਤੁਹਾਨੂੰ ਜ਼ਰੂਰ ਦਿਖਾਵਾਂਗਾ। ਮੈਂ ਉੱਧਰ ਸੈਰ ਕਰਨ ਵਾਸਤੇ ਗਿਆ ਸਾਂ ਜੰਗਲ ਬੀਆਬਾਨ ਵਿੱਚ, ਤੇ ਉਹ ਗਾਂਹ ਤੁਰੇ ਜਾਈਏ ਤੇ ਗਾਂਹ ਤੇ ਉੱਚੀ ਚੜ੍ਹਾਈ ਸੀ ਤੇ ਕਾਫੀ ਡੇਂਜਰਸ ਉਹ ਮੈਨੂੰ ਲੱਗਦਾ ਸੀ। ਉੱਥੇ ਵੈਸੇ ਇੰਸਟਰਕਸ਼ਨ ਕੁਛ ਇੱਦਾਂ ਦੀ ਲਿਖੀ ਨਹੀਂ ਸੀ, ਕਿਉਂਕਿ ਜਿਹੜਾ ਹੈਗਾ ਵਾ ਆਪਣਾ ਕੋਕਿਟਲਮ, ਕੋਕਿਟਲਮ ਹੈਗਾ ਵਾ ਸਰੀ ਵਾਲੀ ਸਾਈਡ, ਉੱਥੇ ਬਕਾਇਦਾ ਉਹਨਾਂ ਨੇ ਇੰਸਟਰਕਸ਼ਨ ਲਾਈਆਂ ਨੇ ਵੀ ਇੱਥੇ ਭਾਈ ਭਾਲੂ ਹੋ ਸਕਦੇ ਨੇ ਤੇ ਤੁਹਾਨੂੰ ਧਿਆਨ ਨਾਲ ਰਹਿਣਾ ਚਾਹੀਦਾ ਵਾ, ਜਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਵੀ ਆਉਂਦੀਆਂ ਨੇ ਆਪਣੀ ਸੇਫਟੀ ਦੇ ਵਾਸਤੇ, ਉਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਆ। ਤੇ ਇੱਕ ਕੋਈ ਚੀਜ਼ ਹੁੰਦੀ ਆ, ਉਹਦੇ ਨਾਲ ਉਸੇ ਵੇਲੇ ਲਾਈਟ ਔਨ ਕਰ ਲਈਦੀ ਆ, ਲਾਈਟ ਤੋਂ ਡਰ ਜਾਂਦੇ ਨੇ। ਤੇ ਜਾਂ ਉਹ ਆਪਣਾ ਇੱਕ ਵਿਸ਼ਲ ਆਉਂਦੀ ਆ, ਉਹ ਵੀ ਮੇਰੇ ਕੋਲ ਆ, ਵਿਸ਼ਲ ਵਜਾ ਸਕਦੇ ਆ, ਉਹਦੇ ਨਾਲ ਵੀ ਉਹ ਦੌੜਦੇ ਨੇ। ਤੋ ਕਹਿਣ ਦਾ ਭਾਵ ਇੱਦਾਂ ਦਾ ਚਲੋ ਸੇਫਟੀ ਵਜੋਂ ਕੋਈ ਨਾ ਕੋਈ ਅਗਰ ਤੁਹਾਡੇ ਕੋਲ ਕੋਈ ਸ਼ਸਤਰ ਹੋਵੇ ਜਾਂ ਕੁਛ ਵੀ ਆ, ਉਹ ਬੈਟਰ ਹੈ। ਤੇ ਫਿਰ ਉਹ ਉੱਚੀ ਪਹਾੜੀ ਤੋਂ ਮੈਂ ਵਾਪਸ ਆ ਗਿਆ ਸਾਂ, ਕਿਉਂਕਿ ਮੈਂ ਇਕੱਲਾ ਸਾਂ, ਨਾਲੇ ਮੈਂ ਪਹਿਲੀ ਵਾਰੀ ਆਇਆ ਸਾਂ ਇੱਧਰ। ਅੱਜ ਮੇਰਾ ਪਹਿਲਾ ਦਿਨ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਜਾਏਗਾ, ਇਸ ਇਲਾਕੇ ਦੇ ਆਪਾਂ ਫਿਰ ਭੇਤੀ ਵੀ ਹੁੰਦੇ ਜਾਵਾਂਗੇ ਤੇ ਆਪਾਂ ਨੂੰ ਪਤਾ ਵੀ ਲੱਗਦਾ ਜਾਏਗਾ। ਆਹ ਵੇਖੋ, ਆਹ ਰਸਤਾ ਬਣਾਇਆ ਗਿਆ ਹੈ। ਇੱਥੇ ਆਉਣ ਵਾਲੇ ਸਮੇਂ 'ਚ ਬਹੁਤ ਸੋਹਣਾ ਇਹਦਾ ਹਾਲ ਟਾਈਪ ਬਣਾ ਕੇ ਆਲੇ ਦੁਆਲੇ, ਤੇ ਇੱਥੇ ਫਿਰ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੋਇਆ ਕਰੇਗਾ, ਆਨੰਦ ਕਾਰਜ ਹੋਇਆ ਕਰਨਗੇ। ਬਹੁਤ ਗੁਰਮੁਖ ਪਿਆਰੇ ਸਾਰੇ ਪ੍ਰਬੰਧਕ ਵੀਰ, ਬੇਸ਼ੱਕ ਗੁਰਦੁਆਰਾ ਸਾਹਿਬ ਦੇ ਸੋਰਸਸ ਇਨਕਮ ਇੰਨੀ ਜ਼ਿਆਦਾ ਨਹੀਂ ਆ, ਪਰ ਤਾਂ ਵੀ ਕਹਿੰਦੇ ਨੇ ਕਿ ਨੋ ਇਨਕਮ ਨੋ ਪ੍ਰੋਫਿਟ, ਇਸ ਬੇਸ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਨੇ ਤੇ ਗੁਰਦੁਆਰਾ ਸਾਹਿਬ ਤਰੱਕੀ ਦੀ ਰਾਹ ਦੇ ਉੱਤੇ ਹੈ। ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਵੀ ਹਨ, ਕਿਉਂਕਿ ਥੋੜ੍ਹਾ ਆਊਟ ਹੈ, ਦੂਰ ਆ ਸ਼ਹਿਰ ਤੋਂ, ਇਸ ਵਾਸਤੇ ਸੰਗਤ ਕਿਸੇ ਵੇਲੇ ਘੱਟ ਵੀ ਹੁੰਦੀ ਆ। ਪਰ ਜਿਵੇਂ ਜਿਵੇਂ ਸਾਡੇ ਸਿੱਖ ਭੈਣਾਂ ਭਰਾਵਾਂ ਨੂੰ ਪਤਾ ਚੱਲਦਾ, ਬਹੁਤ ਸਾਰੇ ਨਵੇਂ ਪਰਿਵਾਰ ਵੀ ਜਿਹੜੇ ਆ ਉਹ ਇੱਥੇ ਆਉਂਦੇ ਨੇ ਕੈਨੇਡਾ ਦੇ ਵਿੱਚ, ਤੇ ਉਹਨਾਂ ਦੀ ਪਹਿਲੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਸਭ ਤੋਂ ਪਹਿਲਾਂ ਆਪਣੇ ਲਾਗੇ ਗੁਰਦੁਆਰਾ ਸਾਹਿਬ ਲੱਭੀਏ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ ਆ, ਜੋ ਕੁਝ ਸਾਨੂੰ ਉੱਥੋਂ ਮਿਲ ਸਕਦਾ, ਉਹ ਹੋਰ ਕਿਤਿਓਂ ਵੀ ਨਹੀਂ ਮਿਲ ਸਕਦਾ। ਤੇ ਅਗਰ ਤੁਸੀਂ ਵੀ ਇਸ ਇਲਾਕੇ ਵਿੱਚ ਹੋ, ਲਾਗੇ ਆਪਣੇ ਸਰਚ ਕਰੋ ਗੁਰਦੁਆਰਾ ਸ਼ਹੀਦ ਗੜ੍ਹ, ਠੀਕ ਹੈ ਜੀ, ਇਸ ਤਰ੍ਹਾਂ ਲਿਖ ਕੇ ਤੇ ਤੁਹਾਨੂੰ ਆਪਣੇ ਨੇੜੇ ਮਿਲ ਜਾਣਗੇ ਇਹ ਗੁਰਦੁਆਰਾ ਸਾਹਿਬ। ਤੇ ਵੱਧ ਤੋਂ ਵੱਧ ਸੇਵਾ ਕਰੀਏ, ਗੁਰਸਿੱਖ ਪਿਆਰਿਆਂ ਦੇ, ਸੰਗਤਾਂ ਦੇ ਦਰਸ਼ਨ ਦੀਦਾਰੇ ਕਰਕੇ ਤੇ ਆਨੰਦ ਮਾਣੀਏ, ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੀਏ। ਮਹਾਰਾਜ ਜੀ ਕਿਰਪਾ ਕਰਨ, ਸਾਰਿਆਂ ਦੇ ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ। ਜਿੱਥੇ ਸਾਡੇ ਬੱਚੇ ਇੱਥੇ ਆਉਂਦੇ ਨੇ, ਅਸੀਂ ਵੀ ਆਉਂਦੇ ਹਾਂ, ਤੇ ਬਿਲਕੁਲ ਅਸੀਂ ਸਕੂਨ ਦੇ ਨਾਲ ਜ਼ਿੰਦਗੀ ਬਤੀਤ ਕਰੀਏ। ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ, ਅਗਰ ਸਾਡੇ ਕੋਲ ਪੈਸੇ ਨਾ ਵੀ ਹੋਣ ਤਾਂ ਵੀ ਜਿਹੜਾ ਇੱਥੇ ਅਸੀਂ ਬਹੁਤ ਜ਼ਿਆਦਾ ਜਿਹੜਾ ਆਨੰਦ ਉਹ ਮਾਣ ਸਕਦੇ ਹਾਂ। ਇਹ ਗੁਰਦੁਆਰਾ ਸਾਹਿਬ ਦਾ ਫਰੰਟ ਸਾਈਡ ਹੈ ਤੇ ਸਾਡੇ ਗੁਰਮੁਖ ਪਿਆਰੇ, ਗੁਰਸਿੱਖ ਪਿਆਰੇ ਤਿਆਰ ਬਰ ਤਿਆਰ ਹੋ ਕੇ ਆਨੰਦ ਮਾਣਦੇ ਪਏ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਜਿਹੜਾ ਵਾ ਹੁਣ ਇਸ ਸਵੇਰ ਦਾ 6 ਵੱਜ ਕੇ 40 ਕੁ ਮਿੰਟ ਹੋ ਚੁੱਕੇ ਨੇ ਜੀ। ਇਹ ਚੀਜ਼ ਮੈਂ ਗੁਰਮੁਖਾਂ ਪਿਆਰਿਆਂ ਨੂੰ ਤੁਹਾਨੂੰ ਇੱਕ ਵਿਖਾਉਣੀ ਭੁੱਲ ਗਿਆ। ਇੱਥੇ ਨਾ ਰੁੱਖ ਲਾਏ ਜਾ ਰਹੇ ਨੇ ਤੇ ਕੱਲ੍ਹ ਮਸ਼ੀਨ ਆਈ ਸੀ, ਕੁਝ ਕੁ ਟੋਏ ਉਹ ਪੁੱਟ ਗਈ ਸੀ, ਕਿਉਂਕਿ ਇੱਥੇ ਜਿਹੜੇ ਥੰਮ੍ਹ ਵਗੈਰਾ ਛੋਟੇ ਬਣਨੇ ਨੇ। ਤੇ ਕੱਲ੍ਹ ਅਸੀਂ ਜਦੋਂ ਰੁੱਖ ਪੁੱਟਦੇ ਪਏ ਸਾਂ ਨਾ, ਕਹੀਆਂ ਮਾਰ ਕੇ ਜਿਹੜੇ ਸੁੱਕੇ ਰੁੱਖ ਜਾਂ ਨਹੀਂ, ਜਿਹੜੇ ਪੁਰਾਣੇ ਸੀ, ਤੇ ਉਹਨਾਂ ਦੇ ਥੱਲੇ ਕਿੰਨੇ ਫੁੱਟ ਤੇ, 3 ਕੁ ਫੁੱਟ ਤੇ ਉਹਨਾਂ ਦੇ ਥੱਲੇ ਪਾਣੀ ਸੀ। 3 ਫੁੱਟ ਤੇ ਉਹ ਥੱਲਿਓਂ ਗਿੱਲੇ ਸੀ। ਮੈਂ ਸੋਚਿਆ ਵੀ ਜਾਂ ਤੇ ਮੀਂਹ ਪੈ ਕੇ ਹਟਿਆ ਤੇ ਇਹਨਾਂ ਨੇ ਪਾਣੀ ਜਜ਼ਬ ਕੀਤਾ ਆਪਣੀਆਂ ਜੜ੍ਹਾਂ ਵਿੱਚ। ਪਰ ਜਦੋਂ ਵੇਖਿਆ ਵੀ ਮਸ਼ੀਨ ਨੇ ਟੋਏ ਪੁੱਟੇ ਨੇ ਤੇ ਜਿੰਨੇ ਟੋਏ ਪੁੱਟੇ ਸਾਰਿਆਂ ਦੇ 'ਚ ਪਾਣੀ। ਪਹਿਲਾਂ ਮੈਂ ਸੋਚਦਾ ਸਾਂ ਵੀ ਸ਼ਾਇਦ ਜਿਹੜਾ ਪਾਣੀ ਆ ਉਹ ਇਹਨਾਂ ਨੇ ਆਪ ਪਾਇਆ ਹੋਏਗਾ, ਪਰ ਫਿਰ ਮੈਨੂੰ ਭਾਈ ਵਿਕਰਮਜੀਤ ਸਿੰਘ ਹੋਣਾਂ ਨੇ ਦੱਸਿਆ, ਕਹਿੰਦੇ ਨਹੀਂ, ਇੱਥੇ ਜਿਹੜਾ ਪਾਣੀ ਆ ਨਾ, ਇਹ ਕਿੰਨਾ, 4 ਫੁੱਟ ਹੋਣਾ ਕਿ 5?
ਨਹੀਂ, 4 ਨਹੀਂ ਹੈਗਾ ਜੀ, 3, 3, 3.5।
ਚਲੋ 3। ਕਹਿੰਦਾ ਵਾ ਵੀ 3.5 ਫੁੱਟ ਤੇ ਟੋਆ ਪੁੱਟਿਆ ਵਾ ਤੇ ਉਹ ਪਾਣੀ ਨਾਲ ਭਰ ਗਿਆ। ਆਹ ਦੇਖੋ, ਸਾਰੇ ਮੈਂ ਕੱਲ੍ਹ ਵੇਖੇ ਸਨ ਪਰ ਮੈਨੂੰ ਇਹ ਸਮਝ ਨਹੀਂ ਸੀ ਆਉਂਦੀ। ਆਹ ਦੇਖੋ, ਥੱਲੇ ਚੀਕਣੀ ਮਿੱਟੀ, ਗਿੱਲੀ ਮਿੱਟੀ ਸ਼ੁਰੂ ਹੋ ਗਈ ਆ ਤੇ ਇੰਨਾ ਜ਼ਿਆਦਾ ਪਾਣੀ ਆ ਵੀ ਇਹ ਪਾਣੀ ਅਜੇ ਇਹਨਾਂ ਨੇ ਵਰਤਿਆ ਹੀ ਕੋਈ ਨਹੀਂ ਆ।
ਵੀ ਇਹ ਮਿੱਟੀ, ਹਾਂ, ਜਿਹੜੀ ਇਹ ਇਦਾਂ ਦੀ ਹੈ, ਜੇ ਸੁੱਕ ਗਈ, ਹਾਂ, ਲੋਹਾ ਵਾ।
ਲੋਹਾ ਵਾ ਇਹ।
ਤੇ ਇਹਦਾ ਵੀ ਕਹੀ ਨਾਲ ਵੀ ਨਹੀਂ ਪੁੱਟ ਸਕਦੇ ਇਹਨੂੰ।
ਓਕੇ। ਅੱਛਾ, ਤੇ ਕਹਿਣ ਦਾ ਭਾਵ ਆ ਕਿ ਵੇਖੋ ਜਿਹੜਾ ਪਾਣੀ 3 ਫੁੱਟ ਤੇ, ਕਿੱਡੀ ਹੈਰਾਨੀ ਵਾਲੀ ਗੱਲ ਆ। ਤੇ ਦੂਸਰਾ, ਇਹਨਾਂ ਨੇ ਅਜੇ ਤੱਕ ਇਹ ਜਿਹੜਾ ਪਾਣੀ ਇਹਨੂੰ ਯੂਜ਼ ਨਹੀਂ ਕੀਤਾ, ਭਾਵੇਂ ਇਹਨੂੰ ਪੀਣ ਵਾਸਤੇ ਵਰਤਿਆ ਨਹੀਂ। ਅਜੇ ਜਿਹੜਾ ਪਾਣੀ ਆ ਦਰਿਆਵਾਂ ਦਾ, ਨਹਿਰਾਂ ਦਾ, ਐਡਾ ਸ਼ੁੱਧ ਪਾਣੀ, ਉਹਨੂੰ ਫਿਲਟਰ ਕਰਕੇ ਵਰਤੀ ਜਾਂਦੇ ਨੇ। ਤੇ ਕਹਿੰਦਾ ਵਾ ਵੀ ਇਹਨਾਂ ਦੇ ਕੋਲ ਤੇ ਹਜ਼ਾਰਾਂ ਸਾਲ ਕਦੇ ਪਾਣੀ ਮੁੱਕਣਾ ਹੀ ਨਹੀਂ।
ਮੁੱਕ ਨਹੀਂ ਸਕਦਾ ਪਾਣੀ, ਨਹੀਂ।
ਤੇ ਪਹਿਲਾਂ ਸਾਡੇ ਵੀ ਇਦਾਂ ਹੁੰਦਾ ਸੀ ਪੰਜਾਬ ਦੇ ਵਿੱਚ। ਪਹਿਲਾਂ ਜਿਹੜਾ ਪਾਣੀ ਸੀ ਉਹ ਬਹੁਤ ਨੇੜੇ ਹੁੰਦਾ ਸੀ। ਸਾਡੇ ਆਪਣੇ ਘਰਾਂ ਦੇ ਵਿੱਚ ਨਲਕਿਆਂ ਦੀਆਂ ਜਿਹੜੀਆਂ ਮਸ਼ੀਨਾਂ ਨੇ ਨਾ ਜੀ, ਉਹ ਕਿੰਨੀਆਂ 2 ਫੁੱਟ, 3 ਫੁੱਟ ਹੁੰਦੀਆਂ ਸੀ।
ਹਾਂਜੀ।
ਤੇ ਉੱਥੋਂ ਪਾਣੀ ਖਿੱਚ ਲੈਂਦੀਆਂ ਸੀ। ਤੇ ਅਸੀਂ ਭਾਈ ਫਿਰ ਹੁਣ ਬੋਰ ਕਰ ਕਰਕੇ, ਧਰਤੀ ਦਾ ਸੀਨਾ ਪਾੜ ਪਾੜ ਕੇ, ਉਹ ਸਾਰਾ ਪਾਣੀ ਖਿੱਚ ਖਿੱਚ ਕੇ ਤੇ ਝੋਨਾ ਬੀਜ ਬੀਜ ਕੇ ਤੇ ਇਸ ਨੂੰ ਵੇਸਟ ਕੀਤਾ ਪਿਆ। ਤੇ ਅਸੀਂ ਕਿੱਥੋਂ ਫਿਰ ਚਾਹੁੰਦੇ ਹਾਂ ਵੀ ਧਰਤੀ ਠੰਡੀ ਰਵੇ, ਟੈਂਪਰੇਚਰ ਡਾਊਨ ਰਵੇ, ਤਾਂ ਹੀ ਕਰਕੇ ਤੇ ਪਾਰਾ ਜਿਹੜਾ ਕਿੰਨਾ ਹਾਈ ਚਲੇ ਜਾਂਦਾ ਵਾ ਤੇ ਕਿੰਨੇ ਜ਼ਿਆਦਾ ਫਿਰ ਸਾਨੂੰ ਰੋਗ ਲੱਗਦੇ ਆ, ਗਰਮੀ ਦੇ ਨਾਲ ਅਸੀਂ ਜੂਝਦੇ ਪਏ ਆ। ਤਾਂ ਕਰਕੇ ਵੇਖੋ ਪਾਣੀ ਦਾ ਲੈਵਲ ایہہ میں MP ਦੇ ਵਿੱਚ ਵੇਖਿਆ ਸੀ اک ਥਾਂ ਦੇ ਉੱਤੇ। اوتھے ਮੇਰਾ ਭਰਾ ਵਾ, اوہ ਬਹੁਤ ਵੱਡੇ ਪੱਧਰ ਤੇ ਖੇਤੀ ਕਰਦੇ ਆ। اوہ ਕਹਿੰਦੇ ਸੀ ਵੀ ਅਸੀਂ ਜਦੋਂ ਝੋਨਾ ਲਾਉਂਦੇ ਆਂ, ਉਦੋਂ ਵੀ ਪਾਣੀ ਖਲੋਤਾ ਹੁੰਦਾ ਵਾ, ਜਦੋਂ ਝੋਨਾ ਕੱਟਦੇ ਆਂ, ਉਦੋਂ ਵੀ ਪਾਣੀ ਖਲੋਤਾ ਹੁੰਦਾ। ਭਾਵ ਧਰਤੀ ਦੇ ਵਿੱਚੋਂ ਆਪੇ ਪਾਣੀ ਜਿਹੜਾ ਉਹ ਸਿੰਮੀ ਜਾਂਦਾ ਹੈ। ਇਸ ਵਾਸਤੇ ਪਾਣੀ ਦਾ ਵੱਧ ਤੋਂ ਵੱਧ ਆਪਾਂ ਵੀ ਸਾਂਭ ਸੰਭਾਲ ਕਰੀਏ, ਝੋਨੇ ਆਦਿਕ ਦਾ ਜਿਹੜਾ ਖਹਿੜਾ ਛੱਡੀਏ, ਹੋ ਸਕਦਾ ਇਨਕਮ ਥੋੜ੍ਹੀ ਜਿਹੀ ਘੱਟ ਹੋ ਜੂਗੀ, ਪਰ ਵਾਤਾਵਰਨ ਨੂੰ ਜ਼ਰੂਰ ਬਚਾਈਏ। ਇਹ ਵੇਖੋ ਭਈ, ਜੰਗਲ ਦਾ ਦ੍ਰਿਸ਼ ਆ। ਅੱਗੇ ਲੰਬੀ ਦੀ ਲੰਬੀ ਟ੍ਰੇਲ ਹੈ। ਹੁਣ ਤੇ ਹਨੇਰਾ ਹੋ ਚੁੱਕਾ ਵਾ, ਸਵੇਰੇ ਇਸ ਤੋਂ ਅੱਗੇ ਅਸੀਂ ਲੰਘਾਂਗੇ। ਸੇਫਟੀ ਵਾਸਤੇ ਇੱਧਰ ਜਾਲੀ ਵੀ ਲਾਈ ਹੋਈ ਲੋਹੇ ਦੀ। ਲਾਗੋਂ ਦੀ ਲੰਘ ਲਿਆ, ਵੱਡਾ ਰੋਡ ਲੰਘ ਰਿਹਾ ਵਾ। ਇੱਥੇ ਬਣਾ ਦਿੱਤੀਆਂ ਪੌੜੀਆਂ। ਇਹ ਇੱਕ ਟ੍ਰੇਲ ਆ। ਟ੍ਰੇਲ ਦਾ ਮਤਲਬ ਹੁੰਦਾ ਇੱਕ ਸ਼ਾਰਟਕਟ, ਜੰਗਲ ਦੇ ਵਿੱਚ ਬਣਾਇਆ ਹੋਇਆ ਰਸਤਾ। ਜਿਵੇਂ ਆਪਣੇ ਉੱਥੇ ਹੈਗਾ ਆ, ਜਿਹੜਾ ਵਾ ਵੈਨਕੂਵਰ ਗਰਾਊਸ ਮਾਊਂਟੇਨ, ਜਿਵੇਂ ਉਹਦੇ ਤੇ ਚੜ੍ਹਨ ਵਾਸਤੇ ਟ੍ਰੇਲਾਂ ਬਣੀਆਂ ਨੇ ਨਾ, ਇਸੇ ਤਰ੍ਹਾਂ ਇੱਥੇ ਚੜ੍ਹਨ ਲਈ ਬਣੀਆਂ ਨੇ। ਤੇ ਆਹ ਸੜਕ ਦੇ ਥੱਲੇ ਦੀ ਲੰਘਾ ਦਿੱਤਾ ਪੁਲ। ਇਹ ਇਕੱਲਾ ਪੁਲ ਹੀ ਨਹੀਂ ਲੰਘਾਇਆ, ਨਾਲ ਦੀ ਨਾਲ ਦੋਨਾਂ ਸਾਈਡਾਂ ਦੇ ਉੱਤੇ ਇਹਦੇ ਪੇਂਟਿੰਗ ਵੀ ਕੀਤੀ ਗਈ ਹੈ। ਇਹਦੇ ਥੱਲੇ ਆਣ ਕੇ ਲੋਕੀ ਸੌਂ ਵੀ ਜਾਂਦੇ ਜਦੋਂ ਮੀਂਹ ਕਣੀ ਵਗੈਰਾ ਬਹੁਤ ਪਵੇ, ਥਾਂ ਕਿਤੇ ਸੌਣ ਨੂੰ ਹੋਰ ਲੱਭੇ ਨਾ। ਇਹਦੇ ਉੱਪਰ ਦੀ ਵੱਡਾ ਹਾਈਵੇ ਲੰਘ ਰਿਹਾ ਤੇ ਪੁਲ ਦੇ ਥੱਲੇ ਵੀ ਵੇਖੋ ਕਿਵੇਂ ਵੈਲ ਮੇਨਟੇਨਡ ਲਾਈਟਾਂ ਲੱਗੀਆਂ ਹੋਈਆਂ ਵਾ, ਵੀ ਹਨੇਰੇ 'ਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਇਸ ਤੋਂ ਬਾਅਦ ਹੈ ਬਹੁਤ ਡੂੰਘੀ ਖਾਈ, ਕਹਿੰਦੇ ਅੱਗੇ ਖੂਹ ਤੇ ਪਿੱਛੇ ਖਾਈ ਆ ਵਾ। ਇਹਦੇ ਵਿੱਚ ਵੀ ਆ ਉਹ ਲੋਹੇ ਦੀ ਜਾਲੀ ਲਾਈ ਹੋਈ ਆ। ਬਹੁਤ ਡੂੰਘਾ ਵਾ ਥੱਲੇ ਜਾ ਕੇ, ਤੇ ਡੂੰਘੇ ਤੋਂ ਏਡੇ ਏਡੇ ਰੁੱਖ ਜਿਹੜੇ ਬਣੇ ਹੋਏ ਨੇ। ਅੱਗੇ ਫਿਰ ਇੱਦਾਂ ਇੱਥੋਂ ਪੌੜੀਆਂ ਚੜ੍ਹੀ ਜਾਂਦੀਆਂ, ਦੋਨਾਂ ਸਾਈਡਾਂ ਤੇ ਅੱਗੇ ਟ੍ਰੇਲ ਆ। ਇਹ ਮੈਂ ਕੋਈ ਲੱਭਾਂਗਾ ਆਪਣੇ ਨਾਲ ਸਾਥੀ, ਫਿਰ ਅਸੀਂ ਇਸ ਟ੍ਰੇਲ ਨੂੰ ਉੱਤੇ ਜਾ ਕੇ ਆਵਾਂਗੇ। ਇਹਨੂੰ ਨਿਆਗਰਾ ਫਾਲ ਦੀ ਟ੍ਰੇਲ ਕਹਿੰਦੇ ਆ, ਨਿਆਗਰਾ ਦੇ ਨਾਂ ਦੇ ਉੱਤੇ ਹੀ ਆ। ਆਪਣੇ ਰਿਸਕ ਦੇ ਉੱਤੇ ਕਹਿੰਦੇ ਤੁਸੀਂ ਚੜ੍ਹ ਸਕਦੇ ਹੋ। ਅੱਜ ਸਵੇਰੇ ਮੈਂ ਆਇਆ ਸਾਂ ਤੇ ਇੱਥੇ ਇੱਕ ਲੂੰਬੜੀ ਵੀ ਵੇਖੀ ਸੀ। ਕਹਿਣ ਦਾ ਭਾਵ ਵੀ ਇੱਥੇ ਜੰਗਲੀ ਜਾਨਵਰ ਵੀ ਹੁੰਦੇ ਨੇ। ਤੇ ਆਹ ਆ ਗਿਆ ਅੱਗੇ ਵੱਡਾ ਰੋਡ, ਇੱਥੋਂ ਹੀ ਲੋਕੀ ਨਿਆਗਰਾ ਫਾਲ ਨੂੰ ਜਾਂਦੇ ਨੇ। ਉੱਚੀਆਂ ਪਹਾੜੀਆਂ, ਉੱਚੇ ਉੱਚੇ ਰੁੱਖ। ਤੇ ਆਹ ਹੈਗੀ ਆ ਉਹ ਜਿਹਦਾ ਨਾਮ ਲਿਖਿਆ ਸੀ, ਇਹ ਮੈਂ ਤੁਹਾਨੂੰ ਦਿਖਾ ਦਿਆਂ, ਕਿਸੇ ਨੇ ਮੰਨ ਲਓ ਸਰਚ ਕਰਨੀ ਹੋਵੇ। ਡੌਗਜ਼ ਕਹਿੰਦਾ ਇਹ ਤੇ ਨਾਂ ਲੈ ਕੇ ਆਓ। ਇਹ ਆ ਬਰੂਸ ਟ੍ਰੇਲ ਆ, Niagara Escarpment, a footpath along the Niagara Escarpment. ਵੇਖਾਂਗੇ ਕਿੰਨੀ ਕੁ ਦੂਰ ਜਾਂਦਾ। ਉਹ ਦੂਰੋਂ ਅੱਗੇ ਸ਼ਹਿਰ ਦਿਖਾਈ ਦੇ ਰਿਹਾ ਵੱਡਾ।
ਬਹੁਤ ਹੀ ਸੋਹਣਾ ਇਲਾਕਾ, ਓਲਡ ਗਲਫ ਰੋਡ, Hamilton. ਪਹਿਲਾਂ ਥੱਲੇ ਦੀ ਥੱਲੇ ਉਤਰਦੇ ਜਾਈਦਾ ਵਾ ਤੇ ਬਾਅਦ ਵਿੱਚ ਉੱਚੀ ਚੜ੍ਹਾਈ ਚੜ੍ਹਦੇ ਜਾਣਾ। ਸਿਹਤ ਦੇ ਪੱਖ ਤੋਂ ਬਹੁਤ ਵਧੀਆ। ਇੱਥੇ ਸੱਪ ਵੀ ਹੁੰਦੇ ਨੇ ਇੱਦਾਂ ਦੇ। ਆਹ ਦੇਖੋ, ਇੱਕ ਸੱਪ ਸੀ ਤੇ ਉਹ ਇੱਥੇ ਕਿਸੇ ਗੱਡੀ ਦੇ ਥੱਲੇ ਆਣ ਕੇ ਮਰ ਗਿਆ। ਇਹ ਆਹ ਦੇਖੋ, ਸੱਪ ਮਰਿਆ ਪਿਆ। ਇੱਦਾਂ ਦੇ ਛੋਟੇ ਛੋਟੇ ਹੁੰਦੇ ਨੇ ਸੱਪ। ਕਿਉਂਕਿ ਸਾਰਾ ਜੰਗਲ ਦਾ ਇਲਾਕਾ ਹੈ। ਪਹਿਲਾਂ ਬੜੇ ਆਰਾਮ ਨਾਲ ਭੱਜ ਕੇ ਤੁਰੇ ਆਓ, ਤੁਰੇ ਆਓ, ਤੇ ਬਾਅਦ 'ਚ ਜਦੋਂ ਚੜ੍ਹਾਈ ਚੜ੍ਹਨੀ ਪਵੇ, ਉਦੋਂ ਫਿਰ ਪਤਾ ਚੱਲਦਾ ਤੇ ਉਦੋਂ ਹੀ ਤੁਹਾਡੀ ਜਿਹੜੀ ਚਰਬੀ ਆਦਿਕ ਘਟਦੀ ਆ। ਦੋਨਾਂ ਸਾਈਡਾਂ ਦੇ ਉੱਤੇ ਬਹੁਤ ਪੁਰਾਣੇ ਰੁੱਖ, ਪੁਰਾਣੇ ਜੰਗਲ, ਡੂੰਘੀਆਂ ਖਾਈਆਂ, ਥੱਲਿਓਂ ਉੱਗ ਕੇ ਰੁੱਖ ਆਉਂਦੇ ਨੇ ਤੇ ਉੱਪਰ ਤੱਕ ਬੜੇ ਲੰਬੇ ਹੁੰਦੇ ਨੇ ਇਹ। ਤੇ ਇਹਨਾਂ ਦੇ ਵਿੱਚ ਵੀ ਅਜੇ ਕਈ ਤਰ੍ਹਾਂ ਦੇ ਜਿਹੜੇ ਪਾਰਕ ਆ, ਬਣਾਈ ਜਾਂਦੇ ਨੇ। ਚੱਲੀਦਾ ਰੋਂਗ ਸਾਈਡ ਤੇ ਆ, ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਸਾਹਮਣਿਓਂ ਗੱਡੀ ਆਉਂਦੀ ਆ, ਉਹ ਆਪਾਂ ਨੂੰ ਦਿਸ ਜਾਂਦੀ ਆ, ਆਪਾਂ ਉਹਨੂੰ ਦਿਸ ਜਾਂਦੇ ਆ, ਆਪਾਂ ਥੋੜ੍ਹਾ ਜਿਹਾ ਹੋਰ ਸਾਈਡ ਤੇ ਹੋ ਜਾਂਦੇ ਆ ਤੇ ਇਸ ਤਰੀਕੇ ਨਾਲ ਦੋਵਾਂ ਵਾਸਤੇ ਸੇਫ ਰਹਿੰਦਾ। ਅਗਰ ਅਸੀਂ ਦੂਸਰੀ ਸਾਈਡ ਤੇ ਚੱਲਾਂਗੇ, ਉਧਰੋਂ ਆਪਣੀ ਬੈਕ ਸਾਈਡ ਤੋਂ ਗੱਡੀਆਂ ਆਉਂਦੀਆਂ ਹੋਣਗੀਆਂ ਤੇ ਆਪਾਂ ਨੂੰ ਫਿਰ ਪਤਾ ਨਹੀਂ ਲੱਗੇਗਾ ਕਿ ਆਪਣੇ ਬੈਕ ਸਾਈਡ ਤੇ ਕਿਹੜੀ ਗੱਡੀ ਆ ਰਹੀ, ਕੀ ਹੋ ਰਿਹਾ ਨਾ। ਤੇ ਲਓ ਜੀ, ਤੁਸੀਂ ਦੇਖਦੇ ਪਏ ਹੋ, ਉੱਚੀ ਚੜ੍ਹਾਈ ਚੜ੍ਹਾਂਗੇ ਹੁਣ ਆਪਾਂ। ਡੂੰਘਾ ਵੇਖ ਲਓ ਕਿੰਨਾ ਏ, ਇੱਥੋਂ ਕੁ ਦਿਖਾਈ ਦੇਵੇਗਾ। ਇਹ ਉਹ ਦੇਖੋ, ਉਹ ਥੱਲਿਓਂ ਜਦੋਂ ਮੀਂਹ ਵਗੈਰਾ ਪੈਂਦੇ ਨੇ, ਉਦੋਂ ਫਿਰ ਇਹ ਸਾਰੇ ਪਾਣੀ ਨਾਲ ਭਰ ਜਾਂਦੇ ਨੇ ਅਤੇ ਫਿਰ ਪਾਣੀ ਦੇ ਦਰਿਆ ਚੱਲਦੇ ਨੇ। ਮੈਂ ਤੇ ਇਹੀ ਸੁਝਾਅ ਦਿਆਂਗਾ, ਜਿਨ੍ਹਾਂ ਵੀ ਬੱਚਿਆਂ ਦੇ ਮਾਤਾ ਪਿਤਾ, ਸਕੇ ਸੰਬੰਧੀ ਇੱਥੇ ਆਉਂਦੇ ਨੇ, ਉਹ ਹੋਰ ਕੁਝ ਕਰਨ ਚਾਹੇ ਨਾ ਕਰਨ, ਸੈਰਾਂ ਕਰੋ, ਖਾਧਾ ਪੀਤਾ ਹਜ਼ਮ ਕਰੋ ਤੇ ਸਰੀਰ ਨੂੰ ਤੰਦਰੁਸਤ ਕਰਕੇ ਸਿਹਤਮੰਦ ਹੋ ਕੇ ਇੰਡੀਆ ਜਾਇਆ ਕਰੋ। ਇਹ ਸਤਿਗੁਰੂ ਜੀ ਦੀ ਬਹੁਤ ਬਖਸ਼ਿਸ਼ ਹੈ।